ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਦਾਸ ਮਨਦੀਪ ਸਿੰਘ, ਸ੍ਰੀ ਅੰਮ੍ਰਿਤਸਰ ਸਾਹਿਬ, ਸੇਵਾਦਾਰ ਧੰਨ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ, ਨਿਮਾਣੇ ਜਿਹੇ ਸਿੱਖ ਆਂ, ਆਪ ਜੀ ਦੇ ਰੂਬਰੂ ਹੋਣ ਲੱਗੇ ਹਾਂ। ਜਿੰਨੇ ਵੀ ਵੀਰ ਲਾਈਵ ਤੇ, ਸਾਰਿਆਂ ਨੂੰ ਬੇਨਤੀ ਹੈ ਕਿ ਦਾਸ ਕੱਲ੍ਹ ਹੀ ਹਸਪੀਟਲ ਤੋਂ ਛੁੱਟੀ ਲੈ ਕੇ ਘਰ ਪਹੁੰਚੇ ਹਾਂ। ਪਿੱਠ ਵਿੱਚ ਬਹੁਤ ਦਰਦ ਹੋ ਰਹੀ ਸੀ, ਅਜੇ ਵੀ ਹੋ ਰਹੀ ਆ, ਬਸ ਆਰਾਮ ਨਹੀਂ ਆਇਆ ਅਤੇ ਬਾਹਰੋਂ ਦਵਾ ਲੈ ਰਹੇ ਹਾਂ ਅਤੇ ਬਹੁਤ ਜ਼ਿਆਦਾ ਦਰਦ ਸੀ ਅਤੇ ਅੱਜ ਥੋੜ੍ਹੇ ਜਿਹੇ ਠੀਕ ਹੋਏ ਆ ਅਤੇ ਆਪ ਜੀ ਦੇ ਸਾਹਮਣੇ ਦੋ ਚਾਰ ਗੱਲਾਂ ਰੱਖਣੀਆਂ ਵਾ। ਜਿਹੜੀ ਅੱਜ ਕੱਲ੍ਹ ਇੱਕ ਕੰਗਨਾ ਰਣੌਤ ਜਿਹੜੀ ਬੀਬੀ ਆ, ਫਿਲਮੀ ਐਕਟਰ ਜਿਹੜੀ, ਉਹਨੇ ਬਹੁਤ ਹੀ ਜ਼ਿਆਦਾ ਗੰਦ ਪਾ ਰੱਖਿਆ ਹੈ। ਹਰ ਮੌਕੇ ਪੰਜਾਬ, ਪੰਜਾਬੀਅਤ ਅਤੇ ਸਿੱਖ ਭਾਈਚਾਰੇ ਨੂੰ ਆਤੰਕਵਾਦੀ, ਟੈਰਰਿਸਟ ਅਤੇ ਪਤਾ ਨਹੀਂ ਕੀ ਕੀ ਦੱਸਦੀ ਆ। ਅਤੇ ਹੁਣ ਉਹਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਨਾਮ ਉੱਤੇ ਇੱਕ ਫਿਲਮ ਕੱਢੀ ਐਮਰਜੈਂਸੀ। ਆਪ ਜੀ ਭਲੀ ਭਾਂਤੀ ਜਾਣਦੇ ਹੋ ਸਭ ਵੀ ਇਹ ਕੋਈ ਵੀ ਮੌਕਾ ਸਿੱਖਾਂ ਨੂੰ ਭੰਡਣੋਂ ਨਹੀਂ ਹਟਦੀ। ਬਹੁਤ ਬਦਕਾਰ ਜਨਾਨੀ ਹੈ, ਕਹਿਣਾ ਤਾਂ ਨਹੀਂ ਬਣਦਾ, ਜਨਾਨੀਆਂ ਦੀ ਪਦਵੀ ਬੜੀ ਉੱਚੀ ਹੈ, ਪਰ ਇਹ ਉਸ ਲੈਵਲ 'ਤੇ ਨਹੀਂ ਹੈ। ਇਹ ਹਰ ਟਾਈਮ ਸਿੱਖਾਂ ਨੂੰ ਭੰਡਦੀ ਰਹਿੰਦੀ ਹੈ, ਕੋਈ ਮੌਕਾ ਨਹੀਂ ਜਾਣ ਦਿੱਤੀ। ਅਜੇ ਥੋੜ੍ਹੇ ਦਿਨ ਹੋਏ ਆ, ਕੁਛ ਹੀ ਮਹੀਨੇ, ਚੰਡੀਗੜ੍ਹ ਏਅਰਪੋਰਟ 'ਤੇ ਥੱਪੜ ਮਾਰਿਆ ਸੀ ਸਾਡੀ ਇੱਕ ਭੈਣ ਨੇ, ਅਤੇ ਪਰ ਇਹਨੂੰ ਅਜੇ ਵੀ ਓਨੀ ਅਕਲ ਨਹੀਂ ਆਈ ਕਿ ਇਹਨੇ ਇੱਕ ਫਿਲਮ ਰਿਲੀਜ਼ ਆਪਣੀ ਬਣਾਈ ਆ ਐਮਰਜੈਂਸੀ, ਜਿਹਦੇ ਵਿੱਚ ਸਿੱਖਾਂ ਦਾ ਕਿਰਦਾਰ ਨੂੰ ਬਹੁਤ ਹੀ ਭਾਰੀ ਸੱਟ ਮਾਰ ਰਹੀ ਆ। ਅਤੇ ਅਸੀਂ ਇਸ ਬੀਬੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਬੀਬੀ, ਬਾਜ ਆ ਜਾ ਹਰ ਇਹਨਾਂ ਹਰਕਤਾਂ ਤੋਂ। ਤੂੰ ਜਾਣਦੀ ਨਹੀਂ ਸਿੱਖਾਂ ਦੇ ਇਤਿਹਾਸ ਨੂੰ। ਜੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ ਹੈ ਤਾਂ ਸਭ ਤੋਂ ਜ਼ਿਆਦੀਆਂ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ, ਤਾਂ ਫਿਰ ਜਾ ਕੇ ਤੁਸੀਂ ਇਹ ਤੁਹਾਡਾ ਹਿੰਦੁਸਤਾਨ ਆਜ਼ਾਦ ਹੋਇਆ ਹੈ। ਅਤੇ ਅੱਜ ਤੂੰ ਉਹਨਾਂ ਹੀ ਸਿੱਖਾਂ ਦੇ ਕਿਰਦਾਰ ਨੂੰ ਨੀਵਾਂ ਦੱਸ ਰਹੀ ਆ, ਕਿਰਦਾਰਾਂ 'ਤੇ ਫਿਲਮ ਬਣਾ ਰਹੀ ਆ। ਅਤੇ ਅਸੀਂ ਜਿਹੜੀ ਇਹਦੀ ਪਾਰਟੀ ਵਿੱਚ ਇਹ ਐਮ ਐਮ ਪੀ ਬਣੀ ਆ ਬੀਜੇਪੀ, ਉਹਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਇਸ ਕੰਗਣਾ ਦਾ ਕਿਉਂ ਇੰਨਾ ਸਾਥ ਦੇ ਰਹੇ ਹੋ? ਬੀਜੇਪੀ ਕੀ ਬੀਜੇਪੀ ਸਿੱਖਾਂ ਦੇ ਐਂਟੀ ਆ? ਇਹਨੇ ਜੋ ਜਿਹੜੀ ਫਿਲਮ ਰਿਲੀਜ਼ ਕੀਤੀ, ਅਸੀਂ ਸਾਰੇ ਸਿੱਖ ਭਾਈਚਾਰੇ ਨੂੰ ਅਸੀਂ ਬੇਨਤੀ ਆ ਵੀ ਇਹਦਾ ਜਿਹੜੀ ਫਿਲਮ ਹੈ ਐਮਰਜੈਂਸੀ ਦਾ ਵੱਧ ਤੋਂ ਵੱਧ ਵਿਰੋਧ ਕਰੋ। ਇਹ ਫਿਲਮ ਜਿਹੜੀ ਆ ਕਿਸੇ ਵੀ ਇੰਡੀਆ ਦੀ ਕਿਸੇ ਵੀ ਸਟੇਟ 'ਤੇ ਨਹੀਂ ਲੱਗਣੀ ਚਾਹੀਦੀ।
ਜੇ ਲਾਉਣੀ ਆ ਤੇ ਪਹਿਲੇ ਸ਼੍ਰੋਮਣੀ ਕਮੇਟੀ ਤੋਂ ਇਜਾਜ਼ਤ ਲੈਣੀ ਪਊਗੀ, ਉਹਨਾਂ ਨੂੰ ਦਿਖਾਉਣੀ ਪਊਗੀ, ਨਹੀਂ ਤੇ ਨਹੀਂ ਇਸ ਦਾ ਬਾਈਕਾਟ ਕਰਨਾ ਪੈਣਾ ਤੇ ਕਰਨਾ ਇਹ ਕਿਤੇ ਨਹੀਂ ਲੱਗਣ ਦੇਣੀ। ਜੇ ਪੰਜਾਬ ਵਿੱਚ ਲੱਗੇਗੀ ਤੇ ਅਸੀਂ ਅੰਮ੍ਰਿਤਸਰ ਦੇ ਵਿੱਚ ਪੂਰੂ ਜੋ ਪੂਰ ਜ਼ੋਰ ਇਸ ਦਾ ਵਿਰੋਧ ਕਰਾਂਗੇ, ਕਿਤੇ ਵੀ ਲੱਗਣ ਨਹੀਂ ਦੇਵਾਂਗੇ। ਤੇ ਅਸੀਂ ਸਿਨੇਮਾ ਦੇ ਮਾਲਕਾਂ ਨੂੰ ਕਹਿੰਦੇ ਹਾਂ ਤੇ ਜਿੰਨੇ ਵੀ ਇਹ ਫਿਲਮ ਲਾਈ ਉਹ ਆਪਣੇ ਆਪ ਆ ਨੁਕਸਾਨ ਦਾ ਆਪ ਜ਼ਿੰਮੇਵਾਰ ਹੋਵੇਗਾ, ਕਿਉਂਕਿ ਇਸ ਨੇ ਜਿਹੜੀ ਫਿਲਮ ਬਣਾਈ ਆ ਉਹ ਸਿੱਖਾਂ ਦੇ ਕਿਰਦਾਰ ਨੂੰ ਸੱਟ ਮਾਰ ਰਹੀ ਹੈ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜਿੰਨੇ ਵੀ ਸਾਡੇ ਸਿੱਖ ਭਰਾ ਆ, ਵੀ ਵੱਧ ਤੋਂ ਵੱਧ ਜਿਹੜੇ ਵੀਰ ਆ ਉਹ ਇਹਦੇ ਖਿਲਾਫ ਐਫ ਆਈ ਆਰ ਦਰਜ ਕਰਵਾਓ, ਰਿਮੈਂਡਮ ਦਿਓ ਤੇ ਇਹਦੇ ਖਿਲਾਫ ਪਰਚਾ ਦਰਜ ਕਰਵਾਈਏ। ਜਿੰਨੇ ਵੀ ਸਾਡੇ ਸਮੂਹ ਸਿੱਖ ਜੰਦ ਸਿੱਖ ਜਥੇਬੰਦੀਆਂ ਜਿਹੜੀਆਂ ਇੰਟਰਨੈਸ਼ਨਲ ਵੱਡੀਆਂ ਜਥੇਬੰਦੀਆਂ, ਉਹਨਾਂ ਨੂੰ ਬੇਨਤੀ ਆ ਵੀ ਜ਼ਰੂਰ ਸਾਨੂੰ ਹੁਣ ਜਾਗਣਾ ਪੈਣਾ ਵਾ, ਬੇਸਲੇ ਹੋ ਕੇ ਨਹੀਂ ਰਹਿਣਾ ਪੈਣਾ। ਅਸੀਂ ਆਪਸ ਵਿੱਚ ਲੜਨਾ ਝੜਨਾ ਝਗੜਨਾ ਛੱਡੀਏ ਤੇ ਸਾਡੇ ਇਹ ਲੜਾਈ ਝਗੜੇ ਦੇ ਜਿਹੜੇ ਫਾਇਦੇ ਆ ਉਹ ਇਹ ਜੀ ਬੀਬੀ ਜਿਹੜੀ ਕੰਗਨਾ ਰਣੌਤ ਜਿਹੜੀ ਆਪਣੇ ਆਪ ਨੂੰ ਬਹੁਤ ਵੱਡੀ ਰਾਸ਼ਟਰਵਾਦੀ ਸਮਝ ਰਹੀ ਹੈ, ਅਸੀਂ ਬੇਨਤੀ ਕਰਦੇ ਹਾਂ ਵੀ ਤੂੰ ਬਾਜ ਆ ਜਾ ਬੀਬੀ। ਤੂੰ ਪਹਿਲਾਂ ਵੀ ਸਾਡੀਆਂ ਮਾਵਾਂ ਭੈਣਾਂ ਦੇ ਉੱਤੇ ਬਹੁਤ ਜ਼ਿਆਦਾ ਗਲਤ ਬੋਲੀ ਸੀ ਤੇ ਅਸੀਂ ਤੈਨੂੰ ਕੁਛ ਨਹੀਂ ਕਿਹਾ। ਤੂੰ ਸਿੱਖਾਂ ਨੂੰ ਅੱਤਵਾਦੀ ਤੇ ਕਿਸਾਨਾਂ ਨੂੰ ਵੀ ਅੱਤਵਾਦੀ ਤੇ ਪੰਜਾਬ ਨੂੰ ਤੂੰ ਕੀ ਕੁਛ ਕਿਹਾ ਸੀ, ਤੇ ਪਰ ਤੂੰ ਫਿਰ ਬਾਜ ਨਹੀਂ ਆਈ। ਤੇ ਹੁਣ ਫਿਰ ਤੂੰ ਸਿੱਖਾਂ ਦੇ ਨਾਂ 'ਤੇ ਜਿਹੜੀ ਫਿਲਮ ਕੱਢੀ ਆ ਇਹ ਐਮਰਜੈਂਸੀ, ਤੂੰ ਕੀ ਕਹਣਾ ਕੀ ਕਰਨਾ ਚਾਹੁੰਦੀ ਆ? ਤੂੰ ਇਸ ਦੇਸ਼ ਦੇ ਵਿੱਚ ਦੰਗੇ ਫਸਾਦ ਕਰਾਉਣੀ ਚਾਹੁੰਦੀ ਆ? ਤੇ ਅਸੀਂ ਜਿੰਨੇ ਵੀ ਸੈਂਸਰ ਬੋਰਡ ਆ ਉਹਨੂੰ ਇਹ ਬੇਨਤੀ ਕਰਦੇ ਹਾਂ ਵੀ ਜੇ ਦੰਗਾ ਫਸਾਦ ਹੁੰਦਾ ਹੈ ਤੇ ਇਹਦੀ ਜ਼ਿੰਮੇਵਾਰ ਬੀਬੀ ਇਹ ਜਿਹੜੀ ਕੰਗਨਾ ਰਣੌਤ ਹੈ ਇਹ ਹੋਵੇਗੀ। ਜੋ ਵੀ ਨੁਕਸਾਨ ਹੋਵੇਗਾ ਇਹਦਾ ਸਾਰਾ ਹਰਜਾਨਾ ਜਿਹੜਾ ਇਹ ਸਿਹਰਾ ਜਿਹੜਾ ਇਹ ਬੀਬੀ ਇਹਦੀ ਕੰਗਣਾ ਦੇ ਉੱਤੇ ਜਾਏਗਾ। ਅਸੀਂ ਇਹਨੂੰ ਬੇਨਤੀ ਕਰਦੇ ਹਾਂ ਕਿ ਤੂੰ ਬਾਜ ਆ ਜਾ, ਨਾ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰ। ਸਿੱਖ ਜੇ ਬੈਠੇ ਆ ਸ਼ਾਂਤ ਤੇ ਨਾਲ ਬੈਠੇ ਰਹਿਣ ਦੇ। ਅਸੀਂ ਅੱਗੇ ਹੀ ਬਹੁਤ ਦੁਖੀ ਹਾਂ, ਥਾਂ ਥਾਂ 'ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ, ਪਤਾ ਨਹੀਂ ਕੀ ਕੁਛ ਇਸ ਮੁਲਕ ਦੇ ਵਿੱਚ ਮੁਲਕ ਦੇ ਵਿੱਚ ਸਾਡੇ ਪ੍ਰਤੀ ਹੋ ਰਿਹਾ ਵਾ। ਤੇ ਫਿਰ ਤੂੰ ਜਿਹੜੀ ਇਹ ਫਿਲਮ ਕੱਢ ਰਹੀ ਆ, ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਜਿਸ ਦੇਸ਼ ਨੂੰ ਇਹਨਾਂ ਸਿੱਖਾਂ ਨੇ ਆਜ਼ਾਦ ਕਰਾਇਆ, ਸੌ ਦੇ ਵਿੱਚ ਪਚਾਨਵੇਂ ਪਰਸੈਂਟ ਜਿਹੜੀਆਂ ਕੁਰਬਾਨੀਆਂ ਉਹ ਇਹਨਾਂ ਸਿੱਖਾਂ ਦੀਆਂ ਵਾ। ਜੇ ਸਿੱਖ ਕੁਰਬਾਨੀਆਂ ਨਾ ਦਿੰਦੇ ਤੇ ਅੱਜ ਤੇਰਾ ਪਤਾ ਨਹੀਂ ਤੂੰ ਕਿੱਥੇ ਹੋਣਾ ਸੀ, ਹੋਣਾ ਵੀ ਕਿ ਨਹੀਂ ਹੋਣਾ ਸੀ। ਜੇ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ ਤੇ ਫਿਰ ਜਾ ਕੇ ਮੁਲਕ ਆਜ਼ਾਦ ਹੋਇਆ। ਤੇ ਤੁਸੀਂ ਤੂੰ ਉਹਨਾਂ ਹੀ ਸਿੱਖਾਂ ਦੇ ਪ੍ਰਤੀ ਉਲਟ ਫਿਲਮਾਂ ਬਣਾ ਕੇ ਤੇ ਕੀ ਆਪਣੇ ਆਪ ਨੂੰ ਸਾਬਤ ਕਰਨਾ ਚਾਹੁੰਦੀ ਹੈ?
ਬੇਨਤੀ ਹੈ ਸਾਡੇ ਥਰੂ ਸਮੂਹ ਸਿੱਖ ਸਮੂਹ ਸਿੱਖ ਜਥੇਬੰਦੀਆਂ ਨੂੰ ਕਿ ਜਿੰਨੇ ਵੀ ਆਪਣੇ ਸੱਜਣ ਭਰਾ ਸਿੰਘ ਆ, ਸਾਰਿਆਂ ਨੂੰ ਬੇਨਤੀ ਆ ਵੀ ਆਪਣੀ ਆਪਣੀ ਜਥੇਬੰਦੀ ਵੱਲੋਂ ਜ਼ਰੂਰ ਇਸ ਦੇ ਆਰ ਉੱਤੇ ਰਿਮਾਂਡਮ ਦਿਓ, ਇਹਦੀ ਸ਼ਿਕਾਇਤ ਦਰਜ ਕਰਾ ਕੇ ਤੇ ਐਫ ਆਈ ਆਰ ਦਰਜ ਕਰਵਾ ਕੇ ਇਹਦੇ ਪ੍ਰਤੀ ਪਰਚਾ ਦਰਜ ਕਰਵਾਓ। ਭਾਵੇਂ ਐਮ ਪੀ ਬਣੀ ਆ, ਅਸੀਂ ਬੀਜੇਪੀ ਨੂੰ ਵੀ ਚਾਹੁੰਦੇ ਹਾਂ, ਬੀਜੇਪੀ ਜਿੰਨੇ ਵੀ ਸਾਡੇ ਬੀਜੇਪੀ 'ਚ ਪੰਜਾਬ ਦੇ ਲੀਡਰ ਆ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਸਿੱਖਾਂ ਪ੍ਰਤੀ ਕੀ ਸੋਚ ਰੱਖਦੇ ਹੋ, ਇਹ ਸੋਚ ਰੱਖਦੇ ਹੋ? ਸਾਨੂੰ ਜਵਾਬ ਦਿੱਤਾ ਜਾਵੇ। ਅਸੀਂ ਭਾਈਚਾਰੇ ਵਿੱਚ ਰਹਿ ਰਹੇ ਹਾਂ ਤੇ ਰਹਿ ਰਹੇ ਹਾਂ। ਅਸੀਂ ਕਿਸੇ ਦੇ ਪ੍ਰਤੀ ਕਿਸੇ ਦੇ ਧਰਮ ਨੂੰ ਮਾੜਾ ਨਹੀਂ ਬੋਲਦੇ, ਨਾ ਚੰਗਾ ਨਾ ਮਾੜਾ ਤੇ ਅਸੀਂ ਬੋਲਦੇ ਨਹੀਂ ਹਾਂ ਕਿਸੇ ਵੀ ਧਰਮ ਪ੍ਰਤੀ। ਤੇ ਪਰ ਸਾਡੇ ਧਰਮ ਬਾਰੇ ਕਿਉਂ ਇਹ ਫਿਲਮਾਂ ਕੱਢ ਰਹੀ ਹੈ ਇਸ ਤਰ੍ਹਾਂ ਦੀਆਂ? ਜੇ ਸਾਡੇ ਸਿੱਖ ਕੌਮ ਦੇ ਯੋਧਿਆਂ ਦੀਆਂ ਕੋਈ ਫਿਲਮਾਂ ਆਉਂਦੀਆਂ ਤੇ ਬੈਨ ਹੋ ਜਾਂਦੀਆਂ ਵਾ, ਤੇ ਇਹਨਾਂ ਦੀਆਂ ਫਿਲਮਾਂ ਕਿਉਂ ਨਹੀਂ ਬੈਨ ਹੁੰਦੀਆਂ? ਜੇ ਸਾਡਾ ਹੱਕ, ਹੋਰ ਇਹੋ ਜਿਹੀਆਂ ਕਈ ਫਿਲਮਾਂ ਆਈਆਂ ਸੀ ਜਿਨ੍ਹਾਂ ਨੂੰ ਬੈਨ ਕਰ ਘੱਤਿਆ, ਤੇ ਇਹਨੂੰ ਕਿਉਂ ਨਹੀਂ ਬੈਨ ਕੀਤਾ ਜਾਂਦਾ? ਕਿਉਂਕਿ ਇਹ ਸਿੱਖਾਂ ਦੇ ਖਿਲਾਫ ਫਿਲਮ ਬਣੀ, ਇਸ ਕਰਕੇ ਨਹੀਂ ਬੈਨ ਕੀਤਾ ਜਾ ਰਿਹਾ। ਕਿ ਸਿੱਖਾਂ ਨੂੰ ਇਸ ਮੁਲਕ ਦੇ ਵਿੱਚ ਤੁਸੀਂ ਗੁਲਾਮ ਬਣਾ ਕੇ ਰੱਖਿਆ ਵੀ ਸਿੱਖਾਂ ਦੇ ਪ੍ਰਤੀ ਜਿਹੜੀਆਂ ਕੂੜ ਪ੍ਰਚਾਰ ਕਰੀਏ ਤਾਂ ਲੋਕਾਂ ਨੂੰ ਜਿਹੜੀ ਸਿੱਖਾਂ ਦੀ ਜਿਹੜੀ ਛਵੀ ਆ ਉਹਨਾਂ ਨੂੰ ਖਰਾਬ ਕਰੀਏ। ਪਰ ਸਿੱਖ ਜਿਹੜੇ ਆ, ਇਸ ਤਰ੍ਹਾਂ ਸਿੱਖਾਂ ਦੀ ਛਵੀ ਨਹੀਂ ਖਰਾਬ ਹੋ ਸਕਦੀ। ਸੰਤ ਜਰਨੈਲ ਸਿੰਘ ਖਾਲਸਾ ਦੀ ਛਵੀ ਬਹੁਤ ਉੱਚੀ ਆ। ਕੰਗਨਾ ਰਣੌਤ, ਤੂੰ ਤੇ ਉੱਥੇ ਆਸੇ-ਪਾਸੇ ਵੀ ਨਹੀਂ ਹੈਗੀ, ਤੇ ਬੇਨਤੀ ਆ ਵੀ ਤੂੰ ਬਾਜ ਆ ਜਾ। ਤੇ ਅਸੀਂ ਸੈਂਸਰ ਬੋਰਡ ਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਅਸੀਂ ਇਹਦਾ ਪੂਰ ਜ਼ੋਰ ਪੂਰ ਜ਼ੋਰ ਵਿਰੋਧ ਕਰਾਂਗੇ ਪੰਜਾਬ ਦੇ ਵਿੱਚ ਤੇ ਪੂਰੇ ਇੰਡੀਆ ਦੇ ਵਿੱਚ। ਜਿੱਥੇ ਵੀ ਕਿਤੇ ਇਹਦੀ ਫਿਲਮ ਲੱਗੀ, ਅਸੀਂ ਵੱਧ ਤੋਂ ਵੱਧ ਉਹਦਾ ਵਿਰੋਧ ਕਰਾਂਗੇ, ਕਿਤੇ ਵੀ ਲੱਗਣ ਨਹੀਂ ਦਿੱਤੀ ਜਾਵੇਗੀ। ਤੇ ਜੋ ਵੀ ਨੁਕਸਾਨ ਹੋਵੇਗਾ, ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਜਾਂ ਜਿਹੜੇ ਇਹ ਕੰਗਨਾ ਰਣੌਤ ਆ ਉਹ ਹੋਵੇਗੀ। ਜੇ ਪੰਜਾਬ ਵਿੱਚ ਫਿਲਮ ਲੱਗਦੀ ਆ ਤੇ ਉਹਦੀ ਜ਼ਿੰਮੇਵਾਰ ਕੰਗਨਾ ਰਣੌਤ ਸਰਕਾਰ ਹੋਵੇਗੀ, ਜੇ ਕੋਈ ਜਾਨੀ ਮਾਲ ਦਾ ਨੁਕਸਾਨ ਹੁੰਦਾ ਹੈ। ਤੇ ਇੰਨੀਆਂ ਕੁ ਬੇਨਤੀਆਂ ਦਾਸ ਵੱਲੋਂ, ਕਿਉਂਕਿ ਦਾਸ ਦੇ ਮਨ ਵਿੱਚ ਵਲਵਲੇ ਸੀ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਬਹੁਤ ਉੱਚੀ ਛਵੀ ਹੈ ਤੇ ਉਹਨਾਂ ਦੀ ਛਵੀ ਹੋ ਗਈ ਤੇ ਸਿੱਖਾਂ ਦੇ ਪ੍ਰਤੀ ਵੀ ਤੇ ਹੋਰਾਂ ਪ੍ਰਤੀ ਵੀ ਇਹਦੀ ਜਿਹੜੀ ਹੈ ਬਹੁਤ ਜ਼ਹਿਰ ਘੋਲ ਰਹੀ ਹੈ ਕੰਗਨਾ ਰਣੌਤ। ਇਹਨੂੰ ਕਿਹਾ ਬਾਜ ਆ ਜੇ ਤੇ ਇਹਦੀ ਫਿਲਮ ਅਸੀਂ ਨਹੀਂ ਲੱਗਣ ਦੇਵਾਂਗੇ ਕਿਤੇ ਵੀ, ਅਸੀਂ ਵੱਧ ਤੋਂ ਵੱਧ ਜਿਹੜਾ ਉਹ ਅਸੀਂ ਵਿਰੋਧ ਕਰਾਂਗੇ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਅਪੀਲ ਕਰਦੇ ਹਾਂ, ਸਿੰਘ ਸਾਹਿਬ ਨੂੰ, ਵੀ ਜਿਹੜੇ ਅਕਾਲ ਤਖਤ ਦੇ ਜਥੇਦਾਰ ਆ, ਵੀ ਉਹ ਇਸ ਫਿਲਮ ਦਾ ਬਾਈਕਾਟ ਕਰਨ ਤੇ ਸਰਕਾਰ ਪ੍ਰਤੀ ਇਸ ਬਾਰੇ ਗੱਲਬਾਤ ਕਰਨ ਵੀ ਇਹ ਜਿਹੜੀ ਫਿਲਮ ਆ ਰਿਲੀਜ਼ ਨਹੀਂ ਹੋਣ ਦਿੱਤੀ ਜਾਵੇਗੀ। ਅਸੀਂ ਬੇਨਤੀ ਕਰਦੇ ਹਾਂ ਜੀ। ਇੰਨੀਆਂ ਕੁ ਬੇਨਤੀਆਂ ਸਾਡੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।